ਸਤਿਕਾਰਯੋਗ ਵੀਰੋ, ਸਭ ਤੋਂ ਪਹਿਲਾਂ ਤਾਂ ਮੈਂ ਭਾਰਤੀ ਇਨਕਲਾਬੀ ਮਾਰਕਸੀ ਪਾਰਟੀ RMPI ਦਾ, ਖਾਸ ਤੌਰ ਤੇ ਪਾਸਲਾ ਸਾਹਿਬ ਤੇ ਇਹਨਾਂ ਦੇ ਸਾਰੇ ਸਹਿਯੋਗੀਆਂ ਦਾ ਇਸ ਗੱਲੋਂ ਧੰਨਵਾਦ ਕਰਦਾ ਕਿ ਅੱਜ ਸਮੇਂ ਦੀ ਲੋੜ ਆ ਔਰ ਅੱਜ ਦੇਸ਼ ਦੇ ਵਿੱਚ ਸਭ ਤੋਂ, ਜੇ ਮੈਂ ਕਹਿ ਸਕਦਾ, ਬਰਨਿੰਗ ਇਸ਼ੂ ਹੈ, ਉਹਦੇ ਤੇ ਕੇਂਦਰਿਤ ਕਰਨ ਲਈ ਅੱਜ ਇਹ ਜਿਹੜਾ ਪ੍ਰੋਗਰਾਮ ਇਹਨਾਂ ਨੇ ਰੱਖਿਆ, ਇਹ ਮੈਂ ਸਮਝਦਾ ਬਹੁਤ ਵੱਡੀ ਸੇਧ ਦੇਵੇਗਾ, ਕਿਉਂਕਿ ਜਦੋਂ ਇਹ ਮੁਲਕ ਆਜ਼ਾਦ ਹੋਇਆ, ਉਸ ਸਮੇਂ ਆਪਾਂ ਜਾਣਦੇ ਹਾਂ ਕਿ ਜਿਹੜੇ ਸੰਵਿਧਾਨ ਨਿਰਮਾਤਾ ਸੀ, ਖਾਸ ਤੌਰ ਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਤੇ ਉਹਨਾਂ ਦੇ ਸਾਰੇ ਸਾਥੀਆਂ ਨੇ ਇਹ ਮਹਿਸੂਸ ਕੀਤਾ ਕਿ ਮੁਲਕ ਅੱਡ ਅੱਡ ਧਰਮ ਨੇ, ਅੱਡ ਅੱਡ ਸੱਭਿਆਚਾਰ ਨੇ, ਅੱਡ ਅੱਡ ਰੀਤੀ ਰਿਵਾਜ ਨੇ, ਅੱਡ ਅੱਡ ਲੋੜਾਂ ਨੇ, ਇਹਨਾਂ ਨੂੰ ਇੱਕ ਸੂਈ ਦੇ ਨੱਕੇ ਰਾਹੀਂ ਨਹੀਂ ਲੰਘਾਇਆ ਜਾ ਸਕਦਾ। ਇਹਨਾਂ ਦੇ ਜੇ ਦੇਸ਼ ਨੂੰ ਪ੍ਰਫੁੱਲ ਕਰਨਾ, ਪ੍ਰਫੁੱਲਤਾ ਲਈ ਜ਼ਰੂਰੀ ਆ ਕਿ ਹਰ ਇੱਕ ਦੀ ਭਾਸ਼ਾ, ਸੱਭਿਆਚਾਰ, ਰੀਤੀ ਰਿਵਾਜ, ਮਾਨਤਾਵਾਂ ਨੂੰ ਧਿਆਨ 'ਚ ਰੱਖਿਆ ਜਾਵੇ। ਇਸੇ ਕਰਕੇ ਇਸ ਮੁਲਕ ਦਾ ਜਿਹੜਾ ਸੰਵਿਧਾਨ ਆ, ਉਹਦੇ ਪਹਿਲੇ ਸ਼ਬਦ ਯੂਨੀਅਨ ਆਫ ਸਟੇਟਸ, ਰਾਜਾਂ ਦਾ ਸੰਘ। ਅੱਜ ਤੱਕ ਵੀ ਇਹਨੂੰ ਸੈਂਟਰ ਗਵਰਨਮੈਂਟ ਤਾਂ ਆਪਾਂ ਵੈਸੇ ਹੀ ਕਹਿ ਦਿੰਦੇ ਆ, ਐਕਚੁਅਲੀ ਇਹਨੂੰ ਯੂਨੀਅਨ ਗਵਰਨਮੈਂਟ ਹੀ ਕਿਹਾ ਜਾਂਦਾ ਸ਼ਬਦਾਂ ਦੇ ਵਿੱਚ। ਔਰ ਜਦੋਂ ਆਜ਼ਾਦ ਹੋਇਆ ਮੁਲਕ, ਉਹ ਤੋਂ ਬਾਅਦ ਜੋ ਵੀ ਸੱਤਾ ਤੇ ਰਹੇ, ਉਹਨਾਂ ਨੇ ਆਪਣੇ ਆਪਣੇ ਤਰੀਕਿਆਂ ਰਾਹੀਂ ਸੋਧਾਂ ਕਰਕੇ ਕਹਿ ਲਓ ਵੀ ਜਿਹੜੀਆਂ ਅਧਿਕਾਰ ਵੰਡੇ ਸੀ ਵੀ 97 ਸੈਂਟਰ ਦੇ ਕੋਲ ਆ ਜੀ, 66 ਸਟੇਟ ਦੇ ਕੋਲ ਆ ਤੇ 46 ਜਿਹੜੇ ਸਾਂਝੀ ਸੂਚੀ 'ਚ ਪਾ ਲਏ। ਪਹਿਲੀ ਗੱਲ ਤਾਂ ਸਾਂਝੀ ਸੂਚੀ ਦੇ ਵਿੱਚ ਚਲਾਕੀ ਕੀਤੀ ਹੌਲੀ ਹੌਲੀ, ਕਿਉਂਕਿ ਸਾਂਝੀ ਸੂਚੀ ਦੇ ਵਿੱਚ ਇੱਕ ਦਰਦੀ ਸੀ ਵੀ ਜੇ ਦੋਏ ਸਟੇਟ ਤੇ ਸੈਂਟਰ ਦਾ ਰੌਲਾ ਪੈ ਜੇ ਤਾਂ ਸੈਂਟਰ ਦੀ ਗੱਲ ਮੰਨੀ ਜਾਣੀ ਆ। ਇੱਕ ਤਾਂ ਉਸ ਤਰੀਕੇ ਨਾਲ ਕਬਜ਼ਾ ਕਰ ਲਿਆ।
ਔਰ ਇੱਕ ਮੈਕਾਲਫ ਨੇ ਜਿਹੜਾ 1838 ਚ ਅੰਗਰੇਜ਼ਾਂ ਨੂੰ ਸਲਾਹ ਦਿੱਤੀ 3 ਸਾਲ ਇਸ ਮੁਲਕ ਦੀ ਸਾਈਕੀ ਨੂੰ ਅਸੈਸ ਕਰਕੇ ਕਿ ਜੇ ਲੰਮਾ ਸਮਾਂ ਗੁਲਾਮ ਇਸ ਮੁਲਕ ਨੂੰ ਰੱਖਣਾ ਤਾਂ ਇਹਨਾਂ ਦੀ ਵਿੱਦਿਅਕ ਨੀਤੀ ਤੇ ਕਬਜ਼ਾ ਕਰਨਾ ਪਏਗਾ। ਐਮਰਜੈਂਸੀ ਦੇ ਸਮੇਂ 42ਵੀਂ ਜਿਹੜੀ ਸੋਧ ਕੀਤੀ, ਉਹ ਸਭ ਤੋਂ ਖਤਰਨਾਕ ਕੀਤੀ ਔਰ ਅੰਗਰੇਜ਼ ਦੀ ਉਹ ਸੋਚ ਦੇ ਮੁਤਾਬਕ ਕੀਤੀ ਔਰ ਜਿਹੜੀ ਹੌਲੀ ਹੌਲੀ ਅੱਗੇ ਵਧੀ, ਜਿਹਦਾ ਹੁਣੇ ਜ਼ਿਕਰ ਕੀਤਾ। ਪਹਿਲਾਂ ਤਾਂ ਸੀ ਨਾ ਵੀ ਸਾਂਝੀ ਸੂਚੀ ਦੇ ਰਾਹੀਂ ਕਬਜ਼ਾ, ਫਿਰ ਇੱਕ ਨਵਾਂ ਹੁਣ ਘੜ ਲਿਆ ਵੀ ਨੋਟੀਫਿਕੇਸ਼ਨ ਕਰ ਦੋ ਤੇ ਮਾਡਲ ਐਕਟ ਬਣਾ ਲਓ। ਆ ਜਿਹੜੀ ਯੂਜੀਸੀ ਦੀ ਗੱਲ ਹੁਣ ਚੱਲੀ ਆ, ਕਿਹਾ ਯੂਜੀਸੀ ਨੂੰ ਇੰਨੇ ਅਧਿਕਾਰ ਦੇ ਤੇ ਉਹਦੀਆਂ ਗਾਈਡਲਾਈਨਸ ਇੰਨੀਆਂ ਸਖਤ ਬਣਾਤੀਆਂ, ਇਹ ਤਾਂ ਸਾਰੇ ਵਿੱਦਿਅਕ ਅਦਾਰਿਆਂ ਤੇ ਹੁਣ ਮੈਂ ਸਮਝਦਾ ਸੈਂਟਰ ਦਾ ਹੀ ਕਬਜ਼ਾ ਹੋ ਗਿਆ। ਠੀਕ ਆ ਮਾਨਕ ਸਾਹਿਬ ਨੇ ਵੀ ਪਹਿਲਾਂ ਵਾਈਸ ਚਾਂਸਲਰ ਲੱਗਦਾ ਸੀ, 20 ਸਾਲ ਤਾਂ ਲੱਗ ਜਾਂਦੇ ਸੀ ਪ੍ਰੋਫੈਸਰ ਬਣਨ ਨੂੰ ਬੰਦੇ ਨੂੰ, ਤੇ ਪ੍ਰੋਫੈਸਰ ਬਣ ਕੇ ਘੱਟੋ ਘੱਟ ਉਹਦਾ ਤਜਰਬਾ ਵੀ 10 ਸਾਲ ਦਾ ਚਾਹੀਦਾ ਸੀ, ਰੀਡਰ ਦੇ ਤੌਰ ਤੇ, ਪ੍ਰੋਫੈਸਰ ਦੇ ਤੌਰ ਤੇ, ਤਾਂ ਜਾ ਕੇ ਕਿਤੇ ਵਾਈਸ ਚਾਂਸਲਰ ਬਣਦਾ ਸੀ। ਔਰ ਉਹ ਵੀ ਸਟੇਟ ਗਵਰਨਮੈਂਟ ਪੈਨਲ ਭੇਜਦੀ ਸੀ, ਉਹਦੇ ਚ ਗਵਰਨਰ ਸਾਹਿਬ ਨਿਯੁਕਤ ਕਰ ਸਕਦੇ ਸੀ। ਹੁਣ ਉਲਟਾ ਕਰਤਾ ਕੰਮ, ਉਲਟਾ ਕੇਵਲ ਨਿਯੁਕਤੀ ਨਹੀਂ ਕੀਤੀ ਬਲਕਿ ਸਿਲੇਬਸਾਂ ਵਿੱਚ ਵੀ ਮਨਮਰਜ਼ੀ, ਤੇ ਫਿਰ ਇਤਿਹਾਸ ਜਿਹੜਾ ਰੀਰਾਈਟ ਲੱਗਿਆ ਕਰਨ, ਉਹਦੇ ਜਮੀ ਸਿਰੇ ਲਾ ਰਹੇ ਆ ਕੰਮ, ਮਿਥੋਲੋਜੀ ਲਾ ਰਹੇ ਵਿੱਚ। ਪਰ ਜੋ ਵੱਧ ਰਹੇ ਨੇ ਜਿਸ ਪਾਸੇ ਨੂੰ, ਉਹ ਬੜੀ ਖਤਰਨਾਕ ਖੇਡ ਆ। ਇਸੇ ਕਰਕੇ ਮੈਂ ਕਿਹਾ ਵੀ ਸਮੇਂ ਦੀ ਲੋੜ ਆ। ਹੁਣ ਆਰਥਿਕ ਖੇਤਰ ਦੇ ਵਿੱਚ ਲਾ ਲਓ, ਦੇਖੋ ਨਾ, ਮਤਲਬ ਕਿੰਨੀ ਚਲਾਕੀ ਹੁਸ਼ਿਆਰੀ ਆ ਵੀ ਫੰਡ ਜਦੋਂ ਅਸੀਂ ਧਰਮ ਯੁੱਧ ਮੋਰਚਾ ਲਾਇਆ ਸੀ, ਬਲਕਿ ਈਵਨ ਵਾਜਪਾਈ ਸਾਹਿਬ ਵੀ ਜਦੋਂ ਪ੍ਰਧਾਨ ਮੰਤਰੀ ਬਣੇ ਉਦੋਂ ਵੀ ਸਟੇਟ ਸ਼ੇਅਰ ਅਸੀਂ ਥੋੜਾ ਜਿਹਾ ਵਧਾਇਆ, 24% ਤੋਂ 32% ਸਟੇਟਾਂ ਦਾ ਕੀਤਾ। ਹੁਣ ਭਾਵੇਂ 42% ਹੋ ਗਿਆ ਤੇ 42% ਤੇ ਅਸੀਂ ਉੱਪਰ ਉਹ ਤਾਂ ਬੜੇ ਖੁਸ਼ ਹੁੰਦੇ ਵੀ 42% ਹੋ ਗਿਆ। ਇਹਨਾਂ ਨੇ ਕੀ ਚਲਾਕੀ ਚੁਸਤੀ ਹੁਣ ਕੀਤੀ ਆ, ਹੁਣ ਸੈਸ ਲਾ ਦਿੰਦੇ ਆ, ਸਰਚਾਰਜ ਲਾ ਦਿੰਦੇ ਆ, ਲੇਵੀ ਲਾ ਦਿੰਦੇ ਆ। ਉਹ ਜਿਹੜਾ ਸੈਸ ਰਾਹੀਂ ਕਲੈਕਸ਼ਨ ਹੁੰਦੀ ਆ, ਲੇਵੀ ਰਾਹੀਂ ਕਲੈਕਸ਼ਨ ਹੁੰਦੀ ਆ, ਉਹ ਜਾਣੀ ਡਿਵੀਜ਼ਨਲ ਪੂਲ ਆ, ਉਹਦੇ ਚ ਸੈਂਟਰ ਦੇ ਫੰਡ ਦੇ ਵਿੱਚ ਚਲੀ ਜਾਂਦੀ ਆ। ਜਾਣੀ ਸੈਂਟਰ ਦੇ ਫੰਡਾਂ ਵਿੱਚ ਉਹ ਪੈਸਾ ਚਲਿਆ ਗਿਆ, ਸਟੇਟਸ ਨੂੰ ਉਹਦੇ ਚੋਂ ਕੋਈ ਨਹੀਂ 42% ਮਿਲਣਾ।
ਜਿਹੜਾ ਡਾਇਰੈਕਟ ਟੈਕਸ ਲੱਗੇ ਨਾ, ਇਨਕਮ ਟੈਕਸ ਰਾਹੀਂ ਜਾਂ ਦੂਜੇ, ਉਹਨਾਂ ਦੇ ਵਿੱਚੋਂ ਜਿਹੜਾ 42% ਹਿੱਸਾ ਬਣਦਾ ਸੀ, ਉਹ ਚਲਾਕੀ ਨਾਲ ਸੈਸ ਤੇ ਸਰਚਾਰਜ, ਲੇਵੀ ਵਗੈਰਾ ਲਾ ਕੇ ਉਹ ਕੱਢ ਕੇ ਮਤਲਬ ਬਿਲਕੁਲ ਉਹਨੂੰ ਦੂਜੇ ਤਰੀਕੇ ਨਾਲ ਖੋਰਾ ਲਾਤਾ ਤੇ ਬਹੁਤ ਵੱਡਾ ਨੁਕਸਾਨ ਹੋਇਆ। ਫਿਰ ਤੁਸੀਂ ਲਾਅ ਐਂਡ ਆਰਡਰ ਦੇਖ ਲਓ। ਕੋਈ ਸਮਾਂ ਸੀ ਇਸ ਮੁਲਕ ਦੇ ਵਿੱਚ ਸੈਂਟਰ ਦੀ ਪੁਲਿਸ ਬਿਨਾਂ ਸੂਬਾ ਸਰਕਾਰਾਂ ਦੀ ਮਰਜ਼ੀ ਤੋਂ ਦਾਖਲ ਨਹੀਂ ਸੀ ਹੋ ਸਕਦੀ। ਹੋਰ ਤਾਂ ਹੋਰ ਯੂਨੀਵਰਸਿਟੀਆਂ ਦੇ ਵਿੱਚ ਸੂਬੇ ਦੀ ਪੁਲਿਸ ਨਹੀਂ ਸੀ ਦਾਖਲ ਦੇ ਸਕਦੀ ਹੁੰਦੀ। ਮੈਨੂੰ ਯਾਦ ਆ, ਪਾਸਲਾ ਸਾਹਿਬ ਨੂੰ ਪਤਾ, ਅਸੀਂ ਮੋਗਾ ਐਜੀਟੇਸ਼ਨ ਵੇਲੇ ਜੋਸ਼ ਚ ਆ ਕੇ ਬੱਸਾਂ ਸੜ ਗਈਆਂ ਤੇ ਪੁਲਿਸ ਬਾਹਰ ਖੜੀ ਗੇਟ ਤੇ, ਅਸੀਂ ਅੰਦਰ ਖੜੇ ਸਾਹਮਣੇ ਦੇਖ ਰਹੇ ਸੀ। ਪਰ ਜਿੰਨੀ ਦੇਰ ਵਾਈਸ ਚਾਂਸਲਰ ਨੇ ਆਗਿਆ ਨਾ ਦਿੱਤੀ, ਉਨੀ ਦੇਰ ਪੁਲਿਸ ਅੰਦਰ ਨਹੀਂ ਆਈ। ਵਾਈਸ ਚਾਂਸਲਰ ਸਾਨੂੰ ਪਹਿਲਾਂ ਕਿਹਾ ਵੀ ਨਿਕਲ ਜਾਓ, ਫੇਰ ਪੁਲਿਸ ਐਂਟਰ ਕਰ ਦਿੱਤੀ। ਮਤਲਬ ਇੰਨਾ ਦਬਾਅ ਹੁੰਦਾ ਸੀ ਕਿਸੇ ਸਮੇਂ। ਹੁਣ ਕੀ ਹੋ ਰਿਹਾ ਆ? NIA ਲਾਤੀ, ਮਤਲਬ ਇਹਦੇ ਨਾਲ ਜੋ ਛਾਪੇ ਪੈ ਰਹੇ ਆ, ਜੋ ਕੁਝ ਹੋ ਰਿਹਾ UPA ਤੇ, ਮਤਲਬ ਮੇਰਾ ਮਤਲਬ ਇਹ ਜਿਹੜੇ ਨਵੇਂ ਕਾਨੂੰਨ ਬਣ ਰਹੇ ਨੇ, ਲਾਅ ਐਂਡ ਆਰਡਰ ਦਾ ਹੁਣ ਇੱਥੇ ਤੱਕ ਹੋ ਗਿਆ। ਹੁਣ DGP ਵੀ ਸੂਬੇ ਦਾ DGP centre government ਲਾਈ, ਇਹਨਾਂ ਨੇ ਤਾਂ ਪੈਨਲ ਭੇਜਣਾ ਤੇ ਪੈਨਲ ਦੇ ਵਿੱਚੋਂ ਸਿਲੈਕਸ਼ਨ ਉਹਨਾਂ ਨੇ ਕਰਨੀ ਹੈ। ਮਤਲਬ ਇਸ ਹੱਦ ਤੱਕ ਆ। ਪਹਿਲਾਂ ਬਾਰਡਰ ਏਰੀਆ ਦੇਖੋ, BSF ਕਿੱਥੇ ਤੱਕ ਲਿਆਉਂਦਾ ਛਾਣਬੀਣ ਕਰਨ ਵਾਸਤੇ। ਯਾਨੀ ਮੇਰਾ ਮਤਲਬ ਕਹਿਣ ਤੋਂ ਵੀ ਚੂੰਡੀਆਂ ਵੱਢਦੇ ਵੱਢਦੇ, ਦਖਲ ਦਿੰਦੇ ਦਿੰਦੇ, ਵੱਧਦੇ ਵੱਧਦੇ, ਪਰ ਹਰ ਖੇਤਰ ਵਿੱਚ ਇੰਨੇ ਅੱਗੇ ਵੱਧ ਗਏ। ਜੇ ਅਸੀਂ ਇਹਦੇ ਤੇ ਚਿੰਤਾ ਜ਼ਾਹਰ ਨਾ ਕੀਤੀ, ਜੇ ਅਸੀਂ ਅਵੇਅਰਨੈਸ ਪੈਦਾ ਨਾ ਕੀਤੀ, ਤਾਂ ਇਸ ਮੁਲਕ ਨੂੰ ਯੂਨਿਟਰੀ ਸਿਸਟਮ ਵੱਲ ਜਾਣ ਤੋਂ ਕੋਈ ਰੋਕ ਨਹੀਂ ਸਕਦਾ। ਬਿਲਕੁਲ ਮੈਂ ਸਮਝਦਾ ਸਮੇਂ ਦੀ ਨਬਜ ਪਹਿਚਾਣੀ ਆ ਪ੍ਰਬੰਧਕਾਂ ਨੇ, ਔਰ ਲੋੜ ਆ ਇਸ ਗੱਲ ਦੀ ਸੰਘੀ ਢਾਂਚੇ ਦੀ ਮਜ਼ਬੂਤੀ ਲਈ, ਸੰਘੀ ਢਾਂਚੇ ਤੇ ਕੰਮ ਕਰਨ ਲਈ। ਕਰੀਮਪੁਰੀ ਸਾਹਿਬ ਬੈਠੇ ਨੇ, ਅਸੀਂ ਦੇਖਦੇ ਰਹਿੰਦੇ ਹਾਂ ਬਾਹਰਲੇ ਕਿਸੇ ਟਾਈਮ ਪੰਜਾਬ ਵਾਲਿਆਂ ਨੂੰ, ਕਿਉਂਕਿ ਅਕਾਲੀ ਦਲ ਨੇ ਇਸ ਮੁਲਕ, ਆਜ਼ਾਦ ਮੁਲਕ ਦੇ ਵਿੱਚ ਜੇ ਸ਼ੁਰੂਆਤ ਕੀਤੀ, ਠੀਕ ਕਿਹਾ ਮਾਨਕ ਸਾਹਿਬ ਨੇ, ਤੇ ਅਕਾਲੀਆਂ ਨੇ ਕੀਤੀ। ਭਾਵੇਂ ਪੰਜਾਬੀ ਭਾਸ਼ਾ ਦੇ ਆਧਾਰ ਤੇ ਨਿਆਂ ਹੋਇਆ, ਭਾਸ਼ਾਵਾਂ ਦੇ ਆਧਾਰ ਤੇ ਸੂਬੇ ਬਣਾਉਣ ਦਾ, ਤਾਂ ਵੀ ਅਕਾਲੀਆਂ ਨੇ ਆਵਾਜ਼ ਮਾਰ ਕੇ ਸੰਘਰਸ਼ ਕੀਤਾ ਤੇ ਸੂਬਿਆਂ ਨੂੰ ਵੱਧ ਅਧਿਕਾਰ ਦੇਣ ਦੀ ਚਿਣਗ ਜਾਂ ਇਹ ਕਹਿ ਲਓ ਫੈਡਰਲਿਜ਼ਮ ਨੂੰ ਲੱਗ ਰਿਹਾ ਖੋਰਾ ਜਿਹੜਾ, ਉਹਨੂੰ ਰੋਕਣ ਦਾ ਜੇ ਅਮਲੀ ਰੂਪ ਵਿੱਚ ਹੌਸਲਾ ਕਿਸੇ ਨੇ ਕੀਤਾ ਤਾਂ ਉਸ ਸਮੇਂ ਅਕਾਲੀ ਦਲ ਨੇ, ਵੈਸੇ ਤਾਂ ਬਟਾਲਾ ਕਾਨਫਰੰਸ 1968 'ਚ ਹੋਈ, ਉਦੋਂ ਲਿਆਂਦਾ ਰੈਜੂਲੇਸ਼ਨ, ਫਿਰ 1973 ਦਾ ਅਨੰਦਪੁਰ ਸਾਹਿਬ ਰੈਜੂਲੇਸ਼ਨ, ਔਰ ਉਹਨੂੰ ਸੋਧ ਕੇ 1978 ਚ ਲੁਧਿਆਣੇ ਜਿਹੜਾ ਮਤਾ ਲੈ ਕੇ ਆਏ ਸਵਰਗੀ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਹੋਰਾਂ ਨੇ, ਔਰ ਉਹਨੂੰ ਮੁਲਕ ਦੇ ਵਿੱਚ ਜਿਹੜੇ ਸੈਂਟਰ ਸਟੇਟ ਰਿਲੇਸ਼ਨ ਨੇ, ਜਿਹੜੇ ਸਰਕਾਰੀਆ ਕਮਿਸ਼ਨ ਬਣਿਆ ਜਦੋਂ ਧਰਮਯੁੱਧ ਮੋਰਚੇ ਤੋਂ ਬਾਅਦ, ਉਹਨੇ ਵੀ ਉਸ ਮਤੇ ਦੀ ਰੋਸ਼ਨੀ ਦੇ ਵਿੱਚ ਕਾਫੀ ਕੁਝ ਸੁਝਾਅ ਦਿੱਤੇ। ਸੋ ਮੇਰਾ ਕਹਿਣ ਤੋਂ ਭਾਵ ਕਿ ਇਹ ਜਿਹੜੀ ਚਿਣਗ ਲਾਈ ਸੀ, ਇਹਦੇ 'ਚ ਸਾਡੀਆਂ ਕਿਤੇ ਨਾ ਕਿਤੇ ਕਮਜ਼ੋਰੀਆਂ ਵੀ ਰਹੀਆਂ, ਕਿਤੇ ਨਾ ਕਿਤੇ ਨੁਕਸ ਵੀ ਰਹੇ। ਆ ਹੁਣ ਸੇਫਟੀ ਡੈਮ ਇੱਕ ਐਕਟ ਲਿਆਂਦਾ ਹੁਣ ਇਹਨਾਂ ਨੇ, ਸੇਫਟੀ ਡੈਮ ਐਕਟ, ਇੱਕ ਸੈਂਟਰ ਗਰਾਊਂਡ ਵਾਟਰ ਬੋਰਡ ਬਣਾਤਾ, ਧਰਤੀ ਹੇਠਲਾ ਪਾਣੀ ਤੇ ਕਬਜ਼ਾ ਸੈਂਟਰ ਗਰਾਊਂਡ ਵਾਟਰ ਰਾਹੀਂ ਕਰ ਲਿਆ, ਸੇਫਟੀ ਡੈਮ ਐਕਟ ਦੇ ਰਾਹੀਂ ਉੱਪਰ ਡੈਮਾਂ ਤੇ ਕਬਜ਼ਾ ਕਰ ਲਿਆ। ਅਫਸੋਸ ਆ ਕਿ ਹੋ ਵੀ ਸਾਡੇ ਹੁੰਦੀ ਗਿਆ। ਸੋ ਇਸ ਕਰਕੇ ਕਿਉਂਕਿ ਅਵੇਅਰਨੈਸ ਹੈ ਨਹੀਂ ਸੀ, ਚੇਤਨਤਾ ਹੈ ਨਹੀਂ ਸੀ। ਜਦੋਂ ਲੋਕ ਚੇਤਨਤਾ ਹੁੰਦੀ ਹੈ ਤਾਂ ਜਨਤਾ ਦਾ ਦਬਾਅ ਹੁੰਦਾ ਸਿਆਸੀ ਪਾਰਟੀਆਂ ਤੇ, ਜੇ ਚੇਤਨਤਾ ਨਾ ਹੋਵੇ, ਦਬਾਅ ਨਾ ਹੋਵੇ, ਤੇ ਕਈ ਵਾਰੀ ਸਿਆਸੀ ਪਾਰਟੀਆਂ ਵੱਡੇ ਤੋਂ ਵੱਡੇ ਕੰਮ ਵੀ ਐਵੇਂ ਲੰਘਾ ਦਿੰਦੀਆਂ। ਮੈਂ ਤੁਹਾਨੂੰ ਦੱਸਦਾ, ਪਿੱਛੇ ਜਿਹੇ ਲੋਕ ਸਭਾ ਦੇ ਵਿੱਚ ਇੱਕ ਐਡਾ ਖਤਰਨਾਕ ਬਿੱਲ ਆਉਣ ਲੱਗਿਆ, ਬਿੱਲ ਕੀ ਆਉਣ ਲੱਗਿਆ, ਲੋਕ ਸਭਾ ਨੇ ਪਾਸ ਹੀ ਕਰਤਾ ਆਹ National Commission, Water Commission Tribunal। ਇਹ ਤਾਂ ਜਦੋਂ ਲੋਕ ਸਭਾ ਡਿਸਕਸ਼ਨ ਹੋਈ, ਸਾਡਾ ਉੱਥੇ ਕੋਈ ਵੀ ਨਹੀਂ ਸੀ। ਤੁਸੀਂ ਹੈਰਾਨ ਹੋਵੋਗੇ, ਸਭ ਤੋਂ ਵੱਡਾ ਨੁਕਸਾਨ ਪੰਜਾਬ ਦਾ ਹੋਣਾ ਸੀ ਵੀ ਜਿੰਨੇ ਵੀ ਟ੍ਰਿਬਿਊਨਲ ਬਣੇ ਨੇ ਉਹਨਾਂ ਦੇ ਜਿਹੜੇ ਫੈਸਲੇ ਆ ਉਹ ਤਾਂ ਰਹਿਣਗੇ, ਤੇ ਅੱਗੇ ਨੂੰ ਨਵਾਂ ਨੈਸ਼ਨਲ ਕਮਿਸ਼ਨ ਔਨ ਵਾਟਰ ਤੇ ਟ੍ਰਿਬਿਊਨਲ ਬਣਾਤਾ, ਉਹਦੇ ਨਾਲ ਸਭ ਤੋਂ ਵੱਡਾ ਨੁਕਸਾਨ ਪੰਜਾਬ ਨੂੰ ਹੋ ਰਿਹਾ ਸੀ ਤੇ ਪੰਜਾਬ ਦਾ ਪੱਖ ਨਾ ਰੱਖਿਆ ਕਿਸੇ ਨੇ। ਇਹ ਤਾਂ ਮੈਂ ਧੰਨਵਾਦ ਕਰਦਾ ਮੀਡੀਆ ਦਾ, ਆਪਣੇ ਬੈਠੇ ਨੇ ਸਤਨਾਮ ਮਾਨਕ ਜੀ ਵਰਗੇ ਸੱਜਣ। ਮੀਡੀਆ ਸਾਨੂੰ ਕਈ ਵਾਰੀ ਸਿਆਸੀ ਲੋਕਾਂ ਨੂੰ ਬੜੀ ਗਾਈਡ ਕਰਦਾ। ਯਕੀਨ ਕਰਿਓ, ਮੈਂ ਵੀ ਕੁਦਰਤੀ ਲੌਬੀ ਚਲਿਆ ਗਿਆ, ਉੱਥੇ ਮੀਡੀਆ ਮੇਰੇ ਗਲ ਪੈ ਗਿਆ ਵੀ ਇੱਡਾ ਵੱਡਾ ਕੰਮ ਹੋ ਗਿਆ, ਪੰਜਾਬ ਦਾ ਕੋਈ ਬੰਦਾ ਬੋਲਿਆ ਹੀ ਨਹੀਂ। ਮੈਂ ਉਦੋਂ ਐਮਪੀ ਨਹੀਂ ਸੀ, ਬਾਅਦ ਦੀ ਗੱਲ ਆ। ਤੇ ਫਿਰ ਅਸੀਂ ਜਾ ਇਕੱਠੇ ਹੋਏ, ਫਿਰ ਜੇਤਲੀ ਸਾਹਿਬ ਨੂੰ ਮਿਲੇ, ਫਿਰ ਉਹਨੂੰ ਕਿਹਾ ਵੀ ਇਹ ਤਾਂ ਬਹੁਤ ਮਾੜੀ ਗੱਲ ਹੋਣੀ। ਫਿਰ ਉਹ ਰੁਕ ਗਿਆ ਰਾਜ ਸਾਹਿਬ, ਨਹੀਂ ਤਾਂ ਮੇਰਾ ਮਤਲਬ ਕਈ ਵਾਰੀ ਆ ਹੁਣ ਤੁਸੀਂ ਹੈਰਾਨ ਹੋਵੋਗੇ, ਇਸ ਤਰ੍ਹਾਂ ਦੇ ਕਾਨੂੰਨ ਬਣਦੇ ਆ ਜਿਹੜੇ ਚੁੱਪ ਚਪੀਤੇ ਕਈ ਵਾਰੀ। ਆਹ ਲੈਂਡ ਐਕੁਜੀਸ਼ਨ ਐਕਟ ਆਉਣ ਲੱਗਿਆ ਸੀ, ਕਰੀਮਪੁਰੀ ਸਾਹਿਬ ਨੂੰ ਪਤਾ, ਮੇਰੀ ਸਿੱਧੀ ਉਹ ਲੜਾਈ ਹੋ ਗਈ ਮੋਦੀ ਸਾਹਿਬ ਦੇ ਨਾਲ ਬੈਠੇ ਵੈਂਕਈਆ ਨਾਇਡੂ ਕਹਿੰਦਾ ਜੀ ਤੁਸੀਂ ਵਜ਼ੀਰੀਆਂ ਵੀ ਲਈ ਬੈਠੇ ਹੋ ਤੇ ਤੁਸੀਂ ਇਹਦਾ ਵਿਰੋਧ ਵੀ ਕਰਦੇ ਹੋ। ਮੇਰਾ ਖਿਆਲ ਸ਼ਾਇਦ ਇਤਿਹਾਸ 'ਚ ਪਹਿਲੀ ਵਾਰੀ ਹੋਏਗਾ ਕਿ ਰੂਲਿੰਗ ਪਾਰਟੀ ਦੇ ਐਮਪੀ ਨੇ ਅਮੈਂਡਮੈਂਟ ਪਾਈ, ਮੈਂ ਅਮੈਂਡਮੈਂਟ ਪਾਤੀ, ਮੇਰੇ ਤੇ ਜ਼ੋਰ ਪਾਉਣ ਵੀ ਵਾਪਸ ਲਓ, ਮੈਂ ਨਹੀਂ ਵਾਪਸ ਲੈਂਦਾ। ਆਖਰ ਉਹ ਇਹਨਾਂ ਨੂੰ ਲੈਂਡ ਐਕੁਜੀਸ਼ਨ ਐਕਟ ਵਾਪਸ ਕਰਨਾ ਪੈ ਗਿਆ। ਸੋ ਬੜੀਆਂ ਚੁਸਤ ਚਲਾਕੀਆਂ ਨਾਲ ਕਈ ਵਾਰ ਐਸੇ ਫੈਸਲੇ ਹੋ ਜਾਂਦੇ ਨੇ ਜਿਨ੍ਹਾਂ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਆ। ਹੁਣ ਚੁੱਪ ਚਪੀਤੇ ਚੰਡੀਗੜ੍ਹ ਦਾ ਦੇਖੋ ਕੀ ਕਰੀ ਜਾ ਰਹੇ, ਬਸ ਚੀਫ ਸੈਕਟਰੀ ਲਾਤਾ, ਪੱਕੇ ਤੌਰ ਤੇ ਯੂਟੀ ਬਣਾਈ ਜਾ ਰਹੇ। ਔਰ ਸਾਨੂੰ ਕਈ ਵਾਰੀ, ਮੈਂ ਸਿਆਸੀ ਗੱਲ ਨਹੀਂ ਕਰਨਾ ਚਾਹੁੰਦਾ ਇੱਥੇ, ਪਰ ਠੀਕ ਕਿਹਾ ਸੀ ਸਟੇਟ ਸਕੱਤਰ ਸਾਹਿਬ ਨੇ ਵੀ ਜਿਹੜੀ ਸਰਕਾਰ ਮੌਜੂਦਾ ਹੁੰਦੀ ਆ ਉਹਨੇ ਕਾਫੀ ਕੁਝ ਕਰਨਾ ਹੁੰਦਾ। ਜੇ ਸਰਕਾਰ ਵਾਲੇ ਕਹਿ ਜਾਣ ਵੀ ਜੇ ਹਰਿਆਣੇ ਨੂੰ ਜ਼ਮੀਨ ਦੇਣੀ ਆ ਸਾਨੂੰ ਵੀ ਦੇ ਦਿਓ, ਉਹ ਕਿਹੜੇ ਮਾਮੇ ਲੱਗਦੇ ਸੀ, ਮਾਲਕ ਤਾਂ ਅਸੀਂ ਆ ਤੇ ਮਾਲਕ ਉਹਨਾਂ ਨੂੰ ਸਮਝ ਲਿਆ। ਸੋ ਇਸ ਕਰਕੇ ਨਾ ਜੀ ਕੁੱਲ ਮਿਲਾ ਕੇ ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਮਸਲਾ ਬਹੁਤ ਵੱਡਾ, ਬੜਾ ਅਹਿਮ ਆ, ਔਰ ਇਸ ਮਸਲੇ ਨੂੰ ਜੇ ਆਪਾਂ ਸੰਜੀਦਗੀ ਨਾਲ, ਗੰਭੀਰਤਾ ਨਾਲ, ਡੈਡੀਕੇਸ਼ਨ ਨਾਲ ਲੈ ਕੇ ਤੁਰੀਏ ਤਾਂ ਜਿਹੜੀਆਂ ਇੱਧਰ ਉੱਧਰ ਗੱਲਾਂ ਕਰਨ ਵਾਲੀਆਂ ਸਿਆਸੀ ਧਿਰਾਂ ਵੀ ਨੇ ਉਹ ਵੀ ਲਾਈਨ ਅਪ ਹੋ ਜਾਣਗੇ। ਸਾਡੀ ਬਦਕਿਸਮਤੀ ਹੈ ਸਾਡੀ ਤਾਂ, ਅਸੀਂ ਤਾਂ ਜਿਹੜੀ ਗੱਲ ਚੱਕਦੇ ਹਾਂ ਧਰਮ ਦੇ ਨਾਂ ਤੇ ਜੋੜ ਦਿੰਦੇ ਹਾਂ। ਜੇ ਅਸੀਂ ਪੰਜਾਬੀ ਬੋਲੀ ਦੀ ਗੱਲ ਦੇ ਆਧਾਰ ਤੇ ਭਾਸ਼ਾ ਦੀ ਗੱਲ ਕੀਤੀ ਤਾਂ ਵੀ ਧਰਮ ਨਾਲ ਜੋੜਤੀ, ਜੇ ਅਸੀਂ ਪਾਣੀ ਮੰਗਦੇ ਹਾਂ ਤਾਂ ਵੀ ਧਰਮ ਨਾਲ ਹੀ ਜੋੜ ਦਿੰਦੇ ਹਾਂ, ਜੇ ਸੂਬਿਆਂ ਨੂੰ ਵੱਧ ਅਧਿਕਾਰ ਦੀ ਗੱਲ ਕਰਦੇ ਹਾਂ ਤਾਂ ਵੀ ਕਹਿੰਦੇ ਹਾਂ ਤਾਂ ਵੱਖਵਾਦੀ ਗੱਲ ਕਰ ਰਹੇ ਹਾਂ। ਸੋ ਇਸ ਕਰਕੇ ਮੈਂ ਤਾਂ ਹੀ ਕਿਹਾ ਸੀ ਬਾਸਲਾ ਸਾਹਿਬ ਨੂੰ, ਮੈਂ ਤੁਹਾਨੂੰ ਨਹੀਂ ਕਹਿਣ ਲੱਗੇ, ਘੱਟੋ ਘੱਟ ਤੁਸੀਂ ਉਹ ਅੱਗੇ ਹੋ ਕੇ ਅਸੀਂ ਸਹਿਯੋਗ ਦਿੰਦੇ ਹਾਂ, ਕਿਉਂਕਿ ਗੱਲ ਤਾਂ ਆਪਾਂ ਜਿਵੇਂ ਕਹਿੰਦੇ ਅੰਬ ਚੂਪਣੇ ਆ, ਕਿਹੜੇ ਗਿਟਕਾਂ ਗਿਣਨੀਆਂ, ਕਿਉਂਕਿ ਅੱਜ ਲੋੜ ਆ ਇਹਦੇ ਚੋਂ ਕੁਛ ਨਾ ਕੁਛ ਨਤੀਜਾ ਕੱਢਣ ਦੀ। ਜੇ ਕਬੂਤਰ ਵਾਂਗ ਅੱਖਾਂ ਮੀਚ ਕੇ ਬੈਠੇ ਰਹੇ ਤਾਂ ਫਿਰ ਗਿੱਟੀ ਦਾ ਫੜ ਹੀ ਲੈਣੀ ਆ ਉਹਨਾਂ ਨੇ, ਗਿੱਟੀ ਦਾ ਫੜ ਤੋਂ ਉਹਨਾਂ ਨੇ ਤਾਂ ਗੁਰੇਜ਼ ਕਰਨਾ ਨਹੀਂ। ਸੋ ਅੱਜ ਮੈਂ ਸਮਝਦਾ ਇਹ ਜਿਹੜਾ ਅੱਜ ਇਹ ਸੈਮੀਨਾਰ ਰੱਖਿਆ, ਸੂਬਿਆਂ ਨੂੰ ਵੱਧ ਅਧਿਕਾਰ ਦੇਣ ਦੀ ਗੱਲ, ਫੈਡਰਲਿਜ਼ਮ ਦੀ ਗੱਲ, ਅਸਲ ਮਾਇਨਿਆਂ ਵਿੱਚ ਮੁਲਕ ਨੂੰ ਬਣਾਉਣ ਸਮੇਂ ਆਜ਼ਾਦੀ ਤੋਂ ਬਾਅਦ ਸਹੀ ਸੋਚ ਸਾਡੇ ਸੰਵਿਧਾਨ ਨਿਰਮਾਤਾ ਦੀ ਜਿਹੜੀ ਸੀ ਉਹਦੇ ਤੇ ਖੜਨ ਦਾ ਅੱਜ ਨਿਸ਼ਚਾ ਕਰਨਾ ਆਪਾਂ ਨੇ, ਔਰ ਅਸੀਂ ਪੂਰਾ ਸਹਿਯੋਗ ਦੇਵਾਂਗੇ। ਮੈਂ ਤਾਂ ਸਮਝਦਾ ਕਿ ਮੂਵਮੈਂਟ ਔਰ ਕੇਵਲ ਕਮਰਿਆਂ ਤੱਕ ਹੀ ਡਿਸਕਸ਼ਨ ਨਾ ਰਹੇ, ਇਸ ਡਿਸਕਸ਼ਨ ਤੋਂ ਬਾਅਦ ਜਨਤਕ ਉੱਠਿਆ ਭਾਰ ਜਿਹੜਾ ਹੈ, ਉਹਨੂੰ ਅਸੀਂ ਲਾਮਬੰਦ ਕਰੀਏ। ਇੱਕ ਵਾਰੀ ਫੇਰ ਫਾਸਲਾ ਸਾਹਿਬ, ਮਾਣਕ ਸਾਹਿਬ, ਆਪਾਂ ਫੇਰ ਕਰੀਮਪੁਰੀ ਸਾਹਿਬ ਬੈਠੇ ਆ, ਇੱਕ ਵਾਰੀ ਫੇਰ ਮੇਰਾ ਖਿਆਲ ਆ ਆਪਾਂ ਨੂੰ ਬੁਢਾਪੇ ਵੇਲੇ ਫੇਰ ਵਿਦਿਆਰਥੀ ਜੀਵਨ ਦੇ ਵਾਂਗ ਲਹਿਰ ਕਾਇਮ ਕਰਨੀ ਪਏਗੀ, ਤਾਂ ਇਹ ਮੁਲਕ ਨੂੰ ਅਸੀਂ ਫੈਡਰਲਿਜ਼ਮ ਲੈ ਕੇ ਦੇ ਸਕਾਂਗੇ, ਜਾਂ ਇਹ ਕਹਿ ਲਓ ਇਸ ਮੁਲਕ ਦੇ ਫੈਡਰਲਿਜ਼ਮ ਨੂੰ ਲੱਗ ਰਹੀ ਜਿਹੜੀ ਆਂਚ ਆ, ਉਹਨੂੰ ਅਸੀਂ ਬਚਾ ਸਕਾਂਗੇ। ਸੋ ਅੱਜ ਦਾ ਇਹ ਸੈਮੀਨਾਰ ਬੜਾ ਸਫਲ ਹੋਏਗਾ। ਮੈਂ ਲੇਟ ਹੋ ਗਿਆ, ਮਾਫੀ ਚਾਹੁੰਦਾ। ਮੈਂ ਦਿੱਲੀ ਤੋਂ ਆਉਣਾ ਸੀ, ਟ੍ਰੇਨ ਲੇਟ ਹੋ ਗਈ, ਇਸ ਕਰਕੇ ਮੈਂ ਥੋੜਾ ਲੇਟ ਹੋ ਗਿਆ। ਜਿਹੜਾ ਮਤਾ ਉਹ ਮੈਂ ਸਾਰਾ ਪੜ੍ਹ ਲਿਆ ਔਰ ਮੈਂ ਸਮਝਦਾ ਅੱਜ ਦੀਆਂ ਜ਼ਰੂਰਤਾਂ, ਅੱਜ ਦੀ ਜਿਹੜੀ ਲੋੜ ਆ, ਉਹਦੇ ਮੁਤਾਬਕ ਇੱਕ ਇੱਕ ਅੱਖਰ ਜਿਹੜਾ ਹੈ ਉਹ ਸਮੇਂ ਦੇ ਅਨੁਸਾਰ ਤੁਸੀਂ ਕਲਮਬੱਧ ਕੀਤਾ ਔਰ ਖਾਸ ਤੌਰ ਤੇ ਜਿਹੜਾ ਫੈਡਰਲਿਜ਼ਮ ਦਾ ਪੱਖ ਆ, ਉਹਦੇ ਨਾਲ ਅਸੀਂ 100% ਸਹਿਮਤ ਹੋ ਗਏ, ਤੁਹਾਡੇ ਨਾਲ ਡਟ ਕੇ ਖੜਾਂਗੇ ਔਰ ਜਿਹੜਾ ਵੀ ਆਪਾਂ ਅੱਗੇ ਪ੍ਰੋਗਰਾਮ ਬਣਾਈਏ, ਉਹਦੇ ਤੇ ਹੋਰ ਅੱਗੇ ਲੋਕਾਂ ਦੀ ਸ਼ਮੂਲੀਅਤ ਵੀ ਕਰੀਏ ਵੱਧ ਤੋਂ ਵੱਧ ਔਰ ਇਹਨੂੰ ਸੇਧ ਵੀ ਦਈਏ ਤਾਂ ਕਿ ਸਾਰੇ ਪੱਖ ਇਹਦੇ ਵਿੱਚ ਸ਼ਾਮਲ ਹੋ ਸਕਣ। ਇੰਨੀਆਂ ਬੇਨਤੀਆਂ ਕਰਕੇ ਤੁਹਾਡਾ ਧੰਨਵਾਦ ਕਰਦਾ।